ਸਟਾਰਟ।
ਹਾਂ, ਕਿਵੇਂ ਹੋ?
ਵਧੀਆ ਜੀ।
ਹੈਂ?
ਵਧੀਆ ਵਧੀਆ।
ਲੈ ਆਇਆ ਫਿਰ ਕੈਮਰਾ ਹੈ?
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਕੰਮ ਕਰਦੇ?
ਛੇ ਸੱਤ ਮਹੀਨੇ ਹੋ ਗਏ ਕੰਮ ਕਰਦੇ ਜੀ।
ਅੱਛਾ, ਛੇ ਸੱਤ ਮਹੀਨੇ ਹੋ ਗਏ ਨੇ ਤੇ ਕੈਮਰਾ ਆਪਣਾ ਲੈ ਆਇਆ।
ਹਾਂਜੀ ਹਾਂਜੀ।
ਸਿੱਖ ਗਿਆ ਕੰਮ ਪੂਰਾ?
ਹਾਂਜੀ।
ਹੈਂ?
ਹਾਂਜੀ।
ਉਹ ਪੁੱਤਰ, ਸੱਤਾਂ ਮਹੀਨਿਆਂ ਦੇ ਵਿੱਚ ਤੇ ਸਾਨੂੰ ਉਹਨੇ ਝਾੜੂ ਹੀ ਸਾਡੇ ਉਸਤਾਦ ਨੇ ਮਰਵਾ ਛੜਿਆ।
ਹਾਂਜੀ।
ਤੇ ਤੈਨੂੰ ਸੱਤਾਂ ਮਹੀਨਿਆਂ 'ਚ ਕਿੰਨੇ ਕੰਮ ਸਿਖਾ ਛੜਿਆ? ਪਰ ਮੇਰੀ ਇੱਕ ਵੀ ਗੱਲ ਸੁਣ।
ਹਾਂਜੀ।
ਹਾਂ, ਹੱਥਾਂ ਮੇਰੇ ਵੱਲ ਵੇਖ ਲੈ, ਲੱਗੀ ਸਮਝ?
ਨਾ ਵੀਰ, ਹੱਥ ਨਾ ਬੰਨੋ।
ਹੱਥ ਮੈਂ ਹੋਰ ਕਰਾਂ ਦੱਸ ਕੀ? ਸੱਤ ਮਹੀਨੇ ਹੋ ਗਏ ਨੇ ਹੁਣ ਤੂੰ ਹਿਸਾਬ ਨਾਲ ਜਿਹੜੇ ਗਾਹਕ ਤੇਰੇ ਉਸਤਾਦ ਨੂੰ ਜਾਣਦੇ ਨੇ, ਉਹ ਹੀ ਤੈਨੂੰ ਜਾਣਦੇ ਨੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ? ਉਹਦੇ ਵਿੱਚੋਂ ਜੇ ਚਾਰ ਪ੍ਰੋਗਰਾਮ ਹੀ ਤੂੰ ਪੱਟ, ਤੈਨੂੰ ਅਜੇ ਕੋਈ ਰੇਟ ਦਾ ਨਹੀਂ ਪਤਾ, ਕੋਈ ਬੰਦਿਆਂ ਦਾ ਨਹੀਂ ਪਤਾ, ਕਿੰਨੇ ਪੈਸੇ ਲੈਂਦਾ, ਕਿੰਨੇ ਦਿੰਦਾ। ਐਵੇਂ ਪੁੱਤਰ ਕੰਮ ਖਰਾਬ ਹੋ ਜਾਏਗਾ।
ਹਾਂਜੀ।
ਲੱਗੀ ਸਮਝ? ਆਪਣੇ ਉਸਤਾਦ ਕੋਲ ਜਾ, ਉਹਦੇ ਗੋਡੀ ਹੱਥ ਲਾ। ਲੱਗੀ ਸਮਝ? ਲਾ ਜੇ ਸਾਲ ਡੇਢ ਸਾਲ ਹੋ, ਪੱਕਾ ਹੋ।
ਹਾਂਜੀ।
ਜਦੋਂ ਮਨ ਪੱਕਾ ਹੋ ਗਿਆ ਨਾ, ਉਦੋਂ ਬਾਅਦ ਹਿਸਾਬ ਨਾਲ ਉਸਤਾਦ ਤੇਰਾ ਖੁਦ ਕਹੇਗਾ ਵੀ ਲੈ ਹੁਣ ਪੁੱਤਰ ਕਰ ਦਿਖਾ।
ਹਾਂਜੀ। ਸਹੀ।
ਠੀਕ ਹੈ?
ਹਾਂਜੀ।
ਅੱਜ ਤੇਰੇ ਜੇ ਉਸਤਾਦ ਤੇਰੇ ਦਾ ਮਨ ਹੀ ਦੁਖੀ ਹੋ ਗਿਆ ਤੇ ਉਹ ਹਿਸਾਬ ਨਾਲ ਕਾਮਯਾਬੀ ਤੈਨੂੰ ਕਿੱਥੋਂ ਮਿਲਣੀ?
ਹਾਂਜੀ। ਸਹੀ ਗੱਲ।
ਸਮਝ ਲੱਗੀ?
ਹਾਂਜੀ।
ਜਾ ਤੇ ਜਾ ਕੇ ਤੇ ਗੋਡੀ ਹੱਥ ਲਾ ਤੇ ਸਿੱਖ ਕੰਮ ਚੰਗੀ ਤਰ੍ਹਾਂ।
ਠੀਕ।
ਹਾਂ।